ਸਤਿ ਸ਼੍ਰੀ ਅਕਾਲ ਬਈ ਸਾਰਿਆਂ ਨੂੰ, ਕੀ ਹਾਲ ਚਾਲ ਨੇ ਸਾਰੇ ਭਰਾਵਾਂ ਦੇ? ਤੇ ਆਪਾਂ ਪਿਛਲੇ ਪਰਸੋਂ ਚੌਥੇ ਤੋਂ ਜ਼ਿਲ੍ਹਾ ਹੁਸ਼ਿਆਰਪੁਰ ਦੇ ਵਿੱਚ ਆਏ ਹੋਏ ਸੀ ਅੰਬਾਂ ਦੀ ਸੇਵਾ ਲਈ ਤੇ ਹਜੂਰ ਸਾਹਿਬ ਗੁਰਦੁਆਰਾ ਸਾਹਿਬ ਲਈ ਅੰਬ ਦਾ ਅਚਾਰ ਜੋ ਆਪਣੇ ਪਿੰਡੋਂ ਅਚਾਰ ਪਾ ਕੇ ਆਪਾਂ ਭੇਜਦੇ ਹਾਂ, ਉਹਦੇ ਸੰਬੰਧ ਦੇ ਵਿੱਚ ਆਏ ਤੇ ਅੰਬਾਂ ਦੀ ਸੇਵਾ ਹੋ ਗਈ। ਤੇ ਅੱਜ ਅਸੀਂ ਥੋੜ੍ਹਾ ਜਿਹਾ ਇੱਧਰ ਘੁੰਮਣ ਫਿਰਨ ਦੇ ਲਈ ਆ ਗਏ ਇੱਥੇ ਹੁਸ਼ਿਆਰਪੁਰ ਦੇ ਵਿੱਚ ਹੀ, ਤੇ ਤੁਹਾਨੂੰ ਅੱਗੇ ਦਿਖਾਉਣੇ ਆ ਵੀ ਕਿੱਦਾਂ ਕਿੱਦਾਂ ਦੀ ਇੱਥੇ ਲੋਕੇਸ਼ਨ ਹੈ, ਸਾਰਾ ਮਾਹੌਲ। ਬਣੇ ਰਹੋ ਸਾਡੇ ਨਾਲ। ਇਹ ਹੈਗਾ ਜੀ ਜੰਗਲ ਲੋੜ ਥਾਣਾ, ਇਹ ਥਾਣਾ ਡੈਮ ਪੈਂਦਾ ਮਤਲਬ ਕਿ ਇੱਥੇ। ਤੇ ਤੁਹਾਨੂੰ ਦੇਖੋ, ਆਹ ਆ ਗਿਆ ਥਾਣਾ ਡੈਮ ਜ਼ਿਲ੍ਹਾ ਹੁਸ਼ਿਆਰਪੁਰ ਦੇ ਵਿੱਚ, ਤੇ ਬਹੁਤ ਘੈਂਟ ਲੋਕੇਸ਼ਨ ਹੈ ਇੱਥੇ। ਤੁਹਾਨੂੰ ਬਾਕੀ ਅੱਗੇ ਅੱਗੇ ਵੀ ਦਿਖਾਉਣੇ ਤੇ ਆਪਣੀ ਸੰਗਤ ਵੀ ਸਾਰੀ ਦੇਖੀ ਜਾਂਦੀ ਹੈ। ਦੇਖੋ ਮਾਹੌਲ, ਲੋਕੇਸ਼ਨ। ਤੇ ਬਾਕੀ ਤੁਹਾਨੂੰ ਦੇਖੋ ਜੀ ਮਾਹੌਲ, ਇਹ ਜ਼ਿਲ੍ਹਾ ਹੁਸ਼ਿਆਰਪੁਰ ਦੇ ਵਿੱਚ ਹੈ। ਜਿਵੇਂ ਦੇਖਣ ਨੂੰ ਆਪਾਂ ਕਹਿ ਦਈਏ ਜਿਵੇਂ ਹਨਾ ਕਸ਼ਮੀਰ ਲਾ ਲਓ, ਜੰਮੂ ਦੇ ਵਿੱਚ ਜਾਂਦੇ ਨੇ ਆਪਣੇ ਭਰਾ ਸਾਰੇ ਟੂਰ ਤੇ ਲਾ ਲਓ, ਉਹ ਚੀਜ਼ਾਂ ਨੂੰ ਫੀਲ ਕਰਨਾ। ਦੇਖੋ ਸਾਰਾ ਜੰਗਲੀ ਏਰੀਆ, ਲੋਕੇਸ਼ਨ ਸਾਰਾ A to Z। ਤੇ ਆਹ ਆਪਣੀ ਸੰਗਤ ਹੈ। ਦੇਖੋ ਕੋਈ ਮੋਬਾਈਲ ਤੇ ਲੱਗ ਰਿਹਾ, ਕੋਈ ਕਿਵੇਂ ਲੱਗ ਰਿਹਾ, ਵੱਖੋ ਵੱਖ ਆਪੋ ਆਪਦੇ ਮਨੋਰੰਜਨ ਦੇ ਵਿੱਚ ਨੇ। ਤੇ ਆਹ ਇੱਥੇ ਬਣੇ ਹੋਏ ਨੇ, ਮੰਨ ਲਓ ਇੱਕ ਰੈਸਟੋਰੈਂਟ ਵਗੈਰਾ ਵਾਂਗੂ ਲਾ ਲਓ। ਇਹ ਸਾਰਾ ਪਹਾੜੀ ਏਰੀਆ ਆ ਗਿਆ ਜ਼ਿਲ੍ਹਾ ਹੁਸ਼ਿਆਰਪੁਰ ਦੇ ਵਿੱਚ। ਤੇ ਇਹ ਥਾਣਾ ਡੈਮ ਵੱਜਦਾ ਇੱਥੇ। ਪੂਰੀ ਘੈਂਟ ਲੋਕੇਸ਼ਨ ਹੈ, ਜੇ ਕਿਸੇ ਭਰਾ ਨੇ ਆਉਣਾ ਵੀ ਹੈ ਇੱਥੇ। ਅੱਗੇ ਵੀ ਅੱਗੇ ਅਸੀਂ ਤਾਂ ਹਜੇ ਪਹਿਲੀ ਜਗ੍ਹਾ ਤੇ ਖੜ੍ਹੇ ਹਾਂ, ਬਾਕੀ ਅੱਗੇ ਦੇਖਦੇ ਹਾਂ ਆਪਾਂ ਕੀ ਕੀ ਮਾਹੌਲ ਆ। ਲਓ ਜੀ, ਇੱਧਰ ਸਾਡੀ ਟੀਮ ਬੈਠੀ ਆ ਅੰਬ ਤੋੜਨ ਵਾਲੀ। ਲੈ ਤੁਸੀਂ ਸੁਣੋ ਫਿਰ ਵਿਚਾਰ ਸੰਗਤ ਦੇ। ਹਾਂਜੀ ਕਿੰਦਰੀ ਭਾਜੀ।
ਹਾਂਜੀ ਭਾਜੀ।
ਦੱਸੋ ਜੀ, ਇਸ ਲੋਕੇਸ਼ਨ ਬਾਰੇ ਦੱਸੋ ਜੀ।
ਇਹ ਲੋਕੇਸ਼ਨ ਬਾਰੇ ਤਾਂ ਤੁਸੀਂ ਮੈਨੂੰ ਘੱਟੋ ਘੱਟ ਜਦੋਂ ਤੋਂ 20 ਜਾਂ 25 ਦਿਨਾਂ ਦੇ ਦੇ ਫੋਨ ਲਾਇਆ ਫੋਨ ਵੀ ਅਸੀਂ ਉੱਥੇ ਜਾਣਾ ਭਰਾਵੋ।
ਹਾਂਜੀ।
ਹਨਾ, ਪਰ ਅਸੀਂ ਅੰਬਾਂ ਦੀ ਸੇਵਾ ਕਰਨ ਆਏ ਸੀਗੇ। ਤਕਰੀਬਨ ਚਲੋ ਅੰਬ ਐਤਕੀ ਘੱਟ ਹੋਏ ਸਾਡੇ ਕੋਲ, ਆਲੂਆਂ ਦੇ 60 ਗੱਟੇ ਹੋ ਗਏ ਹਨਾ।
ਹਾਂਜੀ।
ਆਲੂਆਂ ਦੀ ਸੇਵਾ ਜ਼ਿਆਦਾ ਹੋ ਗਈ। ਤੇ ਚਲੋ ਹੁਣ ਅੰਬਾਂ ਦੀ ਵੀ ਸਾਡੀ ਬਾਈ ਗਿੰਦਰ ਹੋਣੀ USA ਵਾਲੇ ਵਰਗਿਆਂ ਨੇ ਹਨਾ, ਤੇ ਸਰਪੰਚ ਸਾਹਿਬ ਸਾਡੇ ਖੜਿਆਲ ਵਾਲੇ, ਜਿਵੇਂ ਜੀਪੀ ਮਾਮਾ ਕਹਿੰਦਾ ਮੈਂ ਤਾਂ, ਤੇ ਆਪਣੇ ਕਿੱਤੇ ਕਿੱਤੀ ਦਾ ਦੋ ਮਤਲਬ ਦੋਸਤ ਹੈਗਾ ਉਹ।
ਠੀਕ ਹੈ ਜੀ।
ਉਹਨੂੰ 10 ਕੁਆਂਟਲ ਉਹਨਾਂ ਨੂੰ ਅੰਬ ਲਾਤੇ ਆਪਾਂ ਨੇ।
ਹਾਂਜੀ, ਹਾਂਜੀ।
ਹੁਣ ਐਵੇਂ ਸੇਵਾ ਹੀ ਲਾਤੀ। ਹੁਣ ਇੱਧਰ ਪ੍ਰਧਾਨ ਸਰਪੰਚ ਸਾਹਿਬ ਨੇ ਇਹਨਾਂ ਨੂੰ ਸੇਵਾ, ਮਤਲਬ ਸਾਰੇ ਨਿੱਕਾ ਹੈਗਾ ਇਹਨੂੰ ਸੇਵਾ, ਜਿੰਨੀ ਜਿੰਨੀ ਵੀ ਸੇਵਾ ਹੁਣ ਤਾਂ ਆਪਾਂ ਜੇ ਮਤਲਬ ਕਿਸੇ ਨੇ ਕੁਇੰਟਲ ਲਿਆ ਤੇ ਕਿਸੇ ਨੇ ਦੋ ਲਿਆ ਤੇ ਕਿਸੇ ਨੇ ਹਾਂ, ਹੁਣ ਆਪਾਂ ਨਾ ਐਵੇਂ ਵੀ ਆਪਾਂ ਨੂੰ ਫੋਨ ਆਉਣ ਲੱਗ ਗਏ ਤੇ ਸੁੱਖੀ ਨੇ ਵੀਡੀਓ ਪਾਤੀ ਤੇ ਬਾਈ ਮਨਜੋਤ ਨੇ ਵੀਡੀਓ ਪਾਤੀ ਕੱਲ੍ਹ, ਹਨਾ।
ਜਿੰਨੀ ਸ਼ਰਧਾ ਆਪਦੀ ਆਪਦੀ। ਹਾਂਜੀ।
ਤੇ ਉਹਦੇ ਕਰਕੇ ਵੀ ਆ ਮਤਲਬ ਬਹੁਤ ਵਧੀਆ ਹੋ ਜਾਊਗਾ। ਅੱਜ ਮੁੰਡੇ ਮਤਲਬ ਇੱਥੇ ਅੰਬ ਜਿਹੜੇ ਐਤਕੀ ਟੋਟਲ ਪੱਕ ਚੁੱਕੇ, ਆਪਾਂ ਜਿਵੇਂ ਤੂੰ ਲੈਤੀ ਨੇ ਪਹਿਲਾਂ ਆਪਾਂ।
ਹਾਂਜੀ, ਹਾਂਜੀ।
ਆਸ਼ਰਮ 'ਚ ਤੁਸੀਂ ਕਹਿੰਦੇ ਵੰਡੇ ਜਾਂਦੇ ਥੋੜ੍ਹੇ ਜਿਹੇ।
ਹਾਂਜੀ।
ਪੱਕੀ ਅੰਬ ਜ਼ਿਆਦੇ ਪੱਕ ਗਏ, ਥੋੜ੍ਹੀ ਜਿਹੀ ਜੋ ਪ੍ਰੋਬਲਮ ਆਉਣ ਕਰਕੇ ਜੋ ਮਤਲਬ ਹੋਈ ਤੁਹਾਨੂੰ ਸਿੱਧੀ ਆਪਣੀ ਇੱਧਰ ਕੋਈ ਹੋ ਗਿਆ ਸੀ, ਇੱਕ ਡੈਥ ਹੋ ਗਈ ਸੀ ਤਾਇਆ ਜੀ ਦੀ।
ਥੋੜ੍ਹਾ ਲੇਟ ਹੋ ਗਏ ਆਪਾਂ ਉਹਦੇ ਕਰਕੇ। ਹਾਂਜੀ।
ਉਹਦੇ ਕਰਕੇ ਲੇਟ ਹੋ ਗਏ ਤੇ ਇੱਕ ਆਪਣੇ ਪ੍ਰਾਹੁਣਾ ਜੀ ਦੀ ਡੈਥ ਹੋ ਗਈ, ਉਹਦੇ ਕਰਕੇ ਨਾ ਐਵੇਂ ਕਰਕੇ ਹੋ ਗਿਆ। ਚਲੋ ਫੇਰ ਵੀ ਜਿਵੇਂ ਤੁਸੀਂ ਫੋਨ ਕਰਦੇ ਰਹੇ ਹੋ ਲੱਭੀ।
ਹਾਂਜੀ, ਹਾਂਜੀ।
ਤਾਂ ਕਿ ਵੀ ਆਪਣਾ ਵਧੀਆ ਹੁੰਗਾਰਾ ਮਿਲਿਆ ਤੇ ਵਧੀਆ ਆਪਾਂ ਨੂੰ ਚੱਲ ਕੱਲ੍ਹ ਜਿਵੇਂ ਆਪਣੇ 8-9 ਬੋਰੇ ਹੋ ਗਏ ਅੰਬਾਂ ਦੇ, ਆਪਾਂ ਦੋ ਕੁ ਤਿੰਨ ਕੁ ਅੰਬ ਹੀ ਮਿਲੇ ਹਨਾ ਉਹਨਾਂ ਤੋਂ। ਤੇ ਬਾਕੀ ਚਲੋ ਹੁਣ ਆਪਾਂ ਨੂੰ ਜਿਹੜੇ ਬਾਬਾ ਜੀ ਦੇ ਨੇ, ਜਗਰਾਜ ਨੇ ਵੀਡੀਓ ਪਾਈ ਸੀਗੀ ਵੀ ਅੱਡੋ ਅੱਡ ਪਿੰਡਾਂ ਤੋਂ ਆਪਾਂ ਨੂੰ ਫੋਨ ਆਉਣ ਲੱਗ ਗਏ ਵੀ ਯਾਰ ਵੀ ਅਸੀਂ ਇੰਨੇ ਕੁ ਅੰਬ ਦੇਣੇ ਹੈਗੇ। ਆਪਣਾ 50 ਕੁਆਂਟਲ ਦੇ ਲਾਗੇ ਤਾਗੇ ਆਪਣੇ ਅੰਬ ਹੋ ਜਾਣੇ ਹੈਗੇ।
ਠੀਕ।
ਹਾਂ, ਆਪਾਂ ਸੋਮਵਾਰ ਤੋਂ ਆਪਣੇ ਪਿੰਡ ਦੇ ਵਿੱਚ ਸੇਵਾ ਛੋਟੇ ਗੁਰੂ ਘਰ ਜੋ ਢਿੱਲੋਂ ਬੱਤੀ ਵਾਲਾ ਉੱਥੇ ਚੱਲੂਗੀ। ਜਿਹੜੇ ਕਿਸੇ ਮਾਈ ਭਾਈ ਨੇ, ਸਾਧ ਸੰਗਤ ਨੇ, ਕਿਸੇ ਨੇ ਹੋਰ ਨੇ, ਕੋਈ ਕਿਸੇ ਨੇ ਨੂਣ ਦੀ ਥੈਲੀ, ਕੋਈ ਮੇਥੇ ਕਿੱਲੋ, ਕੋਈ ਜੋ ਵੀ ਹਾਂ, ਦੇਣਾ।
ਕਿਸੇ ਵੀ ਤਰ੍ਹਾਂ ਦਾ ਸਾਥ ਦੇਣਾ।
ਬਾਕੀ ਉਵੇਂ ਆ, ਬਾਕੀ ਆਹ ਸਰਪੰਚ ਸਾਹਿਬ ਨਾਲ ਗੱਲ ਕਰ ਲਓ।
ਹਾਂਜੀ ਸਰਪੰਚ ਸਾਹਿਬ।
ਇਹ ਐ ਲੱਭੀ ਭਾਈ, ਚਲੋ ਸੰਗਤ ਆਈ ਤਾਂ ਹੈ ਨਾ, ਨੌਜਵਾਨ ਵਿਚਾਰੇ ਸੇਵਾ ਚ ਤੀਗੇ।
ਹਾਂਜੀ।
ਵੈਸੇ ਜਦੋਂ ਆਪਾਂ ਨੂੰ ਤਾਂ ਆ ਵੀ ਇਹ ਪੰਜਾਬ ਇਹੋ ਜਿਹਾ ਪੰਜਾਬ ਵੀ ਹੈਗਾ ਜਿਹੜਾ ਆਪਾਂ ਹੁਣ ਆਹ ਦੇਖ ਰਹੇ ਆਂਗੇ।
ਹਾਂ।
ਇਹ ਪੰਜਾਬ ਦੀ ਉਹ ਆ।
ਇਹ ਲੋਕੇਸ਼ਨ ਤਾਂ ਪੰਜਾਬ ਦੀ ਓ ਹੈ। ਆਪਾਂ ਜਾਂਦੇ ਹਾਂ ਬੜੀ ਬੜੀ ਦੂਰ ਹੈ, 200-200, 300-300 ਕਿਲੋਮੀਟਰ ਪਹਾੜਾਂ 'ਚ, ਜਿੱਥੇ ਰਿਸਕ ਵੀ ਹੈਗਾ ਜਵਾਕਾਂ ਨੂੰ ਨਾਲ ਲੈ ਕੇ ਜਾਣ ਵਾਲਾ।
ਹਾਂਜੀ, ਹਾਂ।
ਹਨਾ, ਇੱਥੇ ਆਪਦੀ ਧਰਤੀ, ਆਪਦੇ ਲੋਕਾਂ 'ਚ ਬੈਠੇ ਆਂਗੇ। ਬਹੁਤ ਹੀ ਸੋਹਣੀ ਲੋਕੇਸ਼ਨ ਹੈ। ਜੇ ਕਿਸੇ ਨੇ ਬੱਚਿਆਂ ਨੂੰ ਨਾਲ ਲੈ ਕੇ ਆਉਣਾ, ਕਿਸੇ ਮੁੰਡਿਆਂ ਨੇ ਘੁੰਮਣ ਆਉਣਾ ਹੈਗਾ, ਤਾਂ ਆਹ ਲੋਕੇਸ਼ਨ ਤੇ ਆ ਜਾਓ। ਬਹੁਤ ਹੀ ਸਸਤੀ ਤੇ ਸੋਹਣੀ ਲੋਕੇਸ਼ਨ ਹੈ, ਬਹੁਤ ਹੀ ਨੇੜੇ ਹੈਗੀ। ਸ਼ਾਮ ਨੂੰ ਵੀ ਮੁੜ ਜਾਓਗੇ ਤੁਸੀਂ, ਤੁਹਾਡੀ ਮਰਜ਼ੀ ਹੈ, 2 ਦਿਨ, ਉਹ ਤਾਂ ਆਪਦੀ ਇੱਛਾ ਹੈਗੀ ਨਾ।
ਹਾਂ।
ਬਹੁਤ ਸੋਹਣੀ ਲੋਕੇਸ਼ਨ ਹੈਗੀ। ਬਾਕੀ ਸੇਵਾ ਤਾਂ ਚਲੋ ਚੱਲ ਰਹੀ ਹੈ, ਉਹ ਤਾਂ ਵਾਹਿਗੁਰੂ ਦੀ ਕਿਰਪਾ ਨਾਲ।
ਹਾਂਜੀ, ਹਾਂ। ਤੇ ਦੇਖੋ ਵੀ।
ਇੱਧਰ ਚਾਚਾ ਅੰਮ੍ਰਿਤਪਾਲ।
ਲੈ ਇੱਧਰ ਚਾਚੇ ਨਾਲ ਵੀ ਗੱਲ ਕਰ ਲਓ। ਹਾਂਜੀ ਚਾਚਾ ਜੀ।
ਹਾਂਜੀ, ਪਹਿਲਾਂ ਸਾਡੇ ਸ਼ੇਰੋਂ ਤੋਂ ਵੀ ਇੱਥੇ ਸੰਗਤ ਆਈ, ਆਉਂਦੇ ਜਾਂਦੇ ਰਹਿੰਦੇ ਨੇ। ਚਲੋ, ਕਿਆ ਕੁਦਰਤ ਕਾ ਖੇਲ ਹੈ।
ਹਾਂਜੀ, ਹਾਂ।
ਇਸੇ ਅੱਗੇ ਕਹਿੰਦਾ ਕਸ਼ਮੀਰ ਵੀ ਫੇਲ ਹੈ।
ਫੇਲ ਹੈ।
ਹਾਂ, ਬਸ।
ਇਹ ਪੰਜਾਬ ਹੈ ਜੀ, ਇਹ ਕਹਿਣ ਦਾ ਭਾਵ ਹੈ ਚਾਚੇ ਦਾ ਵੀ ਕਸ਼ਮੀਰ ਇਹਦੇ ਅੱਗੇ ਫੇਲ ਹੈ। ਆਪਾਂ ਜਾਣਦੇ ਹਾਂ ਵੀ ਆਹ ਹੁਣ ਆਪਣੇ ਪਹਿਲਾਂ ਅੱਤਵਾਦੀ ਹਮਲਾ ਹੋਇਆ ਪਹਿਲਗਾਮ ਦੇ ਵਿੱਚ, ਹਨਾ, ਉਹ ਇਹੀ ਲੋਕੇਸ਼ਨਾਂ ਕਰਕੇ, ਹਨਾ, ਐਡੀ ਐਡੀ ਦੂਰ ਆਪਣੇ ਪੰਜਾਬੀ ਭਰਾ ਵੀ ਜਾਂਦੇ। ਤੇ ਇਹ ਲੋਕੇਸ਼ਨ ਮਤਲਬ ਜੰਮੂ ਤੋਂ, ਕਸ਼ਮੀਰ ਤੋਂ ਘੱਟ ਹੈ ਨਹੀਂ ਕਿਸੇ ਵੀ ਤਰ੍ਹਾਂ ਦੀ। ਤੇ ਵੀਡੀਓ ਨੂੰ ਬਈ ਸ਼ੇਅਰ ਕਰਿਓ ਵੱਧ ਤੋਂ ਵੱਧ। ਤੇ ਜਿਹੜੇ ਭਰਾਵਾਂ ਨੇ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਜਾਂ ਫੋਲੋ ਨਹੀਂ ਕੀਤਾ ਫੇਸਬੁੱਕ ਤੇ, ਉਹ ਵੀ ਫੋਲੋ ਕਰਿਓ। ਬਹੁਤ ਬਹੁਤ ਧੰਨਵਾਦ ਸਾਰੇ ਭਰਾਵਾਂ ਦਾ।